ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਔਖਦ ਮੰਤਰ ਮੂਲ ਮਨ ਏਕੇ, ਜਾਂ ਕੋ ਦ੍ਰਿੜ ਚਿਤ ਕੀਜੇ ਰੇ। ਜਨਮ ਜਨਮ ਕੇ ਪਾਪ ਕਰਮ ਕਾ ਕਾਟਨਹਾਰਾ ਲੀਜੇ ਰੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਜੇ ਜੋ ਗੁਰਸਿੱਖਾਂ ਦੇ ਘਰ ਜਨਮ ਲੈ ਕੇ ਔਰ ਸਿੱਖੀ ਸਿਧਾਂਤਾਂ ਤੇ ਚੱਲਦੇ ਨੇ, ਚੱਲਣ ਦੀ ਕੋਸ਼ਿਸ਼ ਕਰਦੇ ਨੇ। ਗੁਰਮੁਖੋ, ਅੱਜ ਮੈਂ ਤੁਹਾਡੇ ਨਾਲ ਸਾਂਝ ਕਰਨੀ ਹੈ। ਸਤਿਗੁਰੂ ਕਹਿੰਦੇ ਨੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਇੰਨੇ ਔਗਣ ਤੇ ਇੰਨੇ ਪਾਪ ਨੇ ਸਾਡੇ। ਸਤਿਗੁਰੂ ਦੀ ਬਾਣੀ ਆਂਹਦੀ ਆ ਵੀ ਜਿੰਨਾ ਸਮੁੰਦਰਾਂ 'ਚ ਪਾਣੀ ਭਰਿਆ। ਪਰ ਖਾਲਸਾ ਜੀ, ਇੱਕ ਪਾਪ ਐਸਾ ਹੈ, ਇੱਕ ਪਾਪ ਐਸਾ ਹੈ ਜਿਹੜਾ ਬਿਲਕੁਲ ਬਖਸ਼ਿਆ ਨਹੀਂ ਜਾ ਸਕਦਾ, ਜਿਸ ਦੇ ਉੱਤੇ ਕੋਈ ਗੁਰੂ, ਕੋਈ ਪੀਰ ਬਿਲਕੁਲ ਹਾਮੀ ਨਹੀਂ ਭਰਦਾ। ਐਸਾ ਪਾਪ ਹੈ, ਕਿਉਂਕਿ ਉਹ ਬਖਸ਼ਿਆ ਤੇ ਤਾਂ ਜਾਊ ਜੇ ਕੋਈ ਉਹ ਕੇਸ ਤੇ ਤਾਂ ਮਸਲਾ ਹੱਲ ਹੋਊ ਜੇ ਸਾਡਾ ਕੋਈ ਵਕੀਲ ਕੇਸ ਫੜੂ। ਤੇ ਜੋ ਅਸੀਂ ਮੰਨਦੇ ਹਾਂ ਨਾ ਸਤਿਗੁਰੂ ਨੂੰ ਜਾਂ ਕਿਸੇ ਪੀਰ ਨੂੰ, ਉਹਦਾ ਮਤਲਬ ਇਹ ਹੁੰਦਾ ਹੈ ਇਹ ਸਾਡੇ ਵਕੀਲ ਨੇ। ਇਹ ਦਰਗਾਹ ਦੇ ਵਿੱਚ ਜਦੋਂ ਜਾਵਾਂਗੇ ਨਾ ਅਸੀਂ, ਇਹ ਸਾਡੇ ਨਾਲ ਉੱਥੇ ਸੱਜਣ ਸੇਈ ਚਲਦਿਆਂ ਨਾਲ ਚਲਾ, ਉੱਥੇ ਜਾ ਕੇ ਤੁਹਾਡੀ ਸਹਾਇਤਾ ਕਰਨਗੇ। ਜਿੱਥੇ ਲੇਖਾ ਮੰਗੀਏ, ਜਿੱਥੇ ਲੇਖਾ ਹੋਣਾ ਹੈ ਨਾ, ਉੱਥੇ ਜਾ ਕੇ ਤੁਹਾਡੀ ਸਹਾਇਤਾ ਕਰਨਗੇ ਨਾਲ। ਉਹ ਹੀ ਵਕੀਲ ਨੇ, ਉਹ ਗੁਰੂ ਤੇ ਪੀਰ ਵਕੀਲ ਨੇ। ਤੇ ਜਦੋਂ ਕੋਈ ਵਕੀਲ ਤੁਹਾਡੀ ਫਾਈਲ ਹੀ ਨਹੀਂ ਫੜਦਾ, ਉਹ ਵਕੀਲ ਤੇ ਫਾਈਲ ਹੀ ਫੜਦਾ ਹੀ ਨਹੀਂ। ਉਹ ਕਹਿੰਦਾ ਮੈਂ ਨਹੀਂ ਇਸ ਕੇਸ ਦੀ ਮੈਂ ਨਹੀਂ ਫੜਨੀ। ਪਰ ਉਹ ਐਸਾ ਪਾਪ ਹੈ, ਉਹ ਹਰ ਮਨੁੱਖ ਹੀ ਕਰਦਾ ਹੈ, ਕੋਈ ਵਿਰਲੇ ਛੱਡ ਦਿਓ ਇੱਕ ਦੋ।
ਇੱਕ ਅੱਧਾ ਕੋਈ ਬੰਦਾ ਛੱਡ ਦਿਓ, ਕੋਈ ਗੁਰਮੁਖ ਪਿਆਰਾ, ਕੋਈ ਵਿਰਲਾ ਹੀ। ਪਰ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਜਿਹੜੇ ਗੁਰਦੁਆਰੇ ਦੇ ਵਿੱਚ ਰਹਿੰਦੇ ਨੇ ਨਾ, ਜੇ ਪੜ੍ਹਦੇ ਨੇ, ਉਹ ਵੀ ਕਰਦੇ ਜੋ। ਉਹ ਗੁਰਦੁਆਰੇ 'ਚ ਹੋਣ, ਉਹ ਮੰਦਰ 'ਚ ਹੋਣ, ਮਸੀਤ 'ਚ ਹੋਣ, ਉਹ ਠਾਕੁਰ ਦੁਆਰੇ 'ਚ ਹੋਣ, ਵਾਲਿਆਂ 'ਚ ਹੋਣ, ਜਿੱਥੇ ਮਰਜ਼ੀ ਹੋਵੇ ਨਾ, ਉਹ ਹਰ ਬੰਦਾ ਹੀ ਮੌਕਾ ਮਿਲਣਾ ਚਾਹੀਦਾ ਬਸ। ਇੱਕ ਮੌਕਾ ਮਿਲਣਾ ਚਾਹੀਦਾ, ਜਦੋਂ ਮੌਕਾ ਮਿਲਿਆ ਰਗੜ ਦੂਗਾ, ਪਾਪ ਕਰਨ ਤੋਂ ਨਹੀਂ ਹਟੂਗਾ। ਉਹ ਪਾਪ ਵੀ ਐਸਾ ਹੈ, ਉਹ ਬੰਦੇ ਪੜ੍ਹਦੇ ਵੀ ਨੇ, ਉਹ ਦੱਸਦੇ ਵੀ ਨੇ, ਹਨਾ, ਤੇ ਆਪ ਵੀ ਕਰਦੇ ਨੇ। ਤੇ ਉਹ ਪਤਾ ਵੀ ਹੈ ਬਖਸ਼ਿਆ ਵੀ ਨਹੀਂ ਜਾਣਾ। ਪਤਾ ਤੁਹਾਨੂੰ ਸਾਰਿਆਂ ਨੂੰ ਉਹ ਕਿਹੜਾ ਪਾਪ ਆ? ਗੁਰਮੁਖੋ, ਐਸਾ ਪਾਪ ਆ ਜਿੱਥੇ ਕੋਈ ਤੁਹਾਡੀ ਅਪੀਲ ਦਲੀਲ ਨਹੀਂ ਚੱਲਦੀ। ਅਪੀਲ ਦਲੀਲ ਤੁਹਾਡੀ ਤੇ ਕੀ ਸੁਣਨੀ ਆ, ਉੱਥੇ ਤੇ ਪਰਿਪੂਰਨ ਪ੍ਰਮਾਤਮਾ ਜਿਹੜਾ ਨਾ, ਉਹ ਤੁਹਾਡੇ ਜਿਹੜੇ ਵਕੀਲਾਂ ਦੇ, ਉਹਨਾਂ ਦੀ ਵੀ ਨਹੀਂ ਸੁਣਦਾ ਉਹ ਜੱਜ। ਉਹ ਕੇਸ ਤੇ ਜੋ ਜੱਜ ਜਿਹੜੇ ਨੇ, ਵਕੀਲ ਨੇ, ਉਹ ਫੜਦੇ ਹੀ ਨਹੀਂ। ਇੱਥੇ ਕੋਈ ਐਸਾ ਕਰਮ ਕਰ ਦਿੰਦੇ ਨੇ ਕਈ ਨਾ, ਉਹ ਵਕੀਲ ਉਹ ਕੇਸ ਕੋਈ ਵੀ ਨਹੀਂ ਫੜਦਾ। ਉਹ ਆਂਹਦਾ ਅਸੀਂ ਨਹੀਂ ਲੜਨਾ, ਜਾ ਜਾ ਜਿੱਧਰ ਜਾਣਾ ਜਾ ਤੂੰ। ਉਹਦੇ ਵਾਸਤੇ ਸਿੱਧਾ ਹੀ। ਅਸੀਂ ਜਦੋਂ ਜਿਹੜੇ ਸਾਡੇ ਨਾਲ ਵਕੀਲ ਜਾਣੇ ਨੇ, ਜਿਹੜੇ ਜੱਜ ਜਾਣੇ, ਜਿਨ੍ਹਾਂ ਵਕੀਲਾਂ ਨੇ ਸਾਡੇ ਨਾਲ ਜਾਣਾ ਹੈ, ਜਿਹਨੇ ਗੁਰੂ ਦੇ ਪੀਰ ਤੇ ਉਹਨਾਂ ਦੇ ਹਾਮੀ ਨਹੀਂ ਭਰਨੀ, ਤੂੰ ਤੁਰਨਾ ਨਹੀਂ ਨਾਲ, ਤੇ ਤੂੰ ਇਹ ਕੀ ਕਰਕੇ ਆ ਗਿਆ? ਠੀਕ ਹੈ। ਤੇ ਉਹ ਕੋਈ ਐਡਾ ਕੋਈ ਪਾਪ, ਉਹ ਇਹ ਵੇਖਣ ਨੂੰ ਮਾਮੂਲੀ ਜਿਹਾ ਹੀ ਗੱਲ ਤੇ ਕੋਈ ਵੀ ਨਹੀਂ ਗੀ। ਠੀਕ ਹੈ। ਤੇ ਇੱਕ ਬੰਦਾ ਜਿਹੜਾ ਕਰਦਾ ਨਾ, ਉਹਦੇ ਭਾਗੀਦਾਰ ਕਈ ਬਣਦੇ ਜੋ ਉਸ ਪਾਪ ਦੇ, ਤੁਹਾਨੂੰ ਇਹ ਵੀ ਦੱਸ ਦਿਆਂ। ਉਸ ਪਾਪ ਦੇ ਭਾਗੀਦਾਰ ਵੀ ਕਈ ਬਣਦੇ ਜੋ ਹੈਂ। ਹੁਣ ਮੈਂ ਉਹ ਗੱਲ ਖੋਲ੍ਹਾਂ, ਉਹ ਕਿਹੜਾ ਪਾਪ ਆ? ਠੀਕ ਹੈ ਪਿਆਰਿਓ, ਹੁਣ ਤੁਸੀਂ ਸੋਚਦੇ ਹੋਣੇ ਆ ਵੀ ਇਹ ਕਿੱਧਰੋਂ ਭਾਈ ਸਾਹਿਬ ਲੰਮੀ ਚੌੜੀ ਜਿਹੀ ਲਈ ਜਾਂਦਾ ਕਥਾ। ਗੱਲ ਉਹ ਇਹ ਆ, ਮੈਂ ਨਹੀਂ ਆਂਹਦਾ, ਸਤਿਗੁਰੂ ਖੁਦ ਆਂਹਦੇ ਨੇ, ਉਹ ਹੱਕ ਪਰਾਇਆ ਨਾਨਕਾ, ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਦੱਸੋ ਕੋਈ ਛੱਡਦਾ ਜੇ? ਬਹੁ ਪਰਪੰਚ ਕਰ ਪਰ ਤਨ ਲਿਆਵੇ, ਓਏ ਸੁਤ ਦਾਰਾ ਪੈ ਆਣ ਲਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇਰਾ ਤੇਰੇ ਜੀ ਪੈ ਲੀਜੇ। ਕਿ ਭੁਲੇਖੇ 'ਚ ਨਾ ਰਹਿ ਜੀਂ, ਉੱਥੇ ਕੋਈ ਅਪੀਲ ਦਲੀਲ ਨਹੀਂ, ਇਸ ਪਾਪ ਤੇ ਕੋਈ ਅਪੀਲ ਦਲੀਲ ਨਹੀਂ ਚੱਲਦੀ। ਹੁਣ ਤੁਸੀਂ ਹਿਸਾਬ ਲਾਓ, ਭਾਵੇਂ ਉਹ ਸੰਤਰੀ ਆ, ਭਾਵੇਂ ਉਹ ਪ੍ਰਧਾਨ ਮੰਤਰੀ ਆ, ਭਾਵੇਂ ਉਹ ਗੁਰੂ ਕਾ ਵਜ਼ੀਰ ਆ ਬੈਠਾ, ਮੇਰੇ ਕਾ ਕਹਾਵੇ ਕੋ ਹੈ, ਹੈ ਨਹੀਂ ਵੀ ਹੈ ਨਹੀਂ, ਹੈ ਦੁਨੀਆ ਦੇ ਵਿੱਚ ਬੜੀ ਕਿਰਪਾ ਹੈ। ਪਰ ਬਾਹਲੇ ਮੇਰੇ ਵਰਗੇ ਜਿਹੜੇ ਨੇ, ਉਹ ਕੀ ਕਰਦੇ ਨੇ, ਮੌਕਾ ਮਿਲਿਆ ਨਹੀਂ ਤੇ ਅਗਲੇ ਨੂੰ ਚੱਲਿਆ ਨਹੀਂ। ਠੀਕ ਹੈ। ਤੇ ਕਈ ਕੀ ਕਰਦੇ ਨੇ, ਵੇਖੋ, ਆਂਹਦੇ ਨਾ ਇਹਨੇ ਠੱਗੀਆਂ ਮਾਰ ਮਾਰ ਕੇ ਤੇ ਇਹਨੇ ਬਣਾਇਆ ਤੇ ਉਹਨੂੰ ਦੇ ਕੇ ਧਮਕੀ ਤੇ ਉਹਦੇ ਕੋਲੋਂ ਆਂਹਦੇ ਵੀ ਸਾਨੂੰ ਵੀ 50 ਲੱਖ ਦੇ ਦੇ, ਇੰਨੇ ਦੇ ਦੇ ਸਾਨੂੰ। ਉਹ ਵੀ ਹੱਕਦਾਰ ਬਰੋਬਰ ਹੀ ਬਣ ਜਾਂਦੇ ਨੇ। ਉਹ ਪਾਪਾਂ ਦੇ ਹੱਕਦਾਰ ਬਰੋਬਰ ਬਣ ਜਾਂਦੇ ਨੇ। ਠੀਕ ਹੈ।
ਇਹ ਪਾਪ ਜਿਹੜਾ ਹੈ, ਇਹ ਕਦੇ ਬਖਸ਼ਿਆ ਨਹੀਂ ਜੇ ਜਾਂਦਾ, ਇਹਨੂੰ ਮਨ 'ਚ ਬੰਨ੍ਹ ਲਓ। ਜਿਹੜਾ ਹੁਣ ਕਈ ਵਾਰ ਲੱਖ ਲੱਖ ਰੁਪਈਆ, 2-2 ਲੱਖ, 4-4 ਲੱਖ ਤਨਖਾਹ ਲੈਣ ਵਾਲੇ ਕੁਰਸੀ 'ਤੇ ਬੈਠੇ ਹੁੰਦੇ ਨਾ, ਤੇ ਉਹ ਵੀ ਨਹੀਂ ਹਟਦੇ ਇਹਨਾਂ ਕੰਮਾਂ ਦੇ ਉੱਤੋਂ, ਵੀ ਇੱਕ ਪਾਸਿਓਂ ਪਰਾਇਆ ਧਨ, ਹੱਕ ਪਰਾਇਆ ਕਿਸੇ ਨਾ ਕਿਸੇ ਤਰ੍ਹਾਂ ਵੱਜ ਜੇ ਤੇ ਮੈਂ ਚਾਰ ਦਿਨ ਐਸ਼ ਬਹਾਰਾਂ ਕਰਨਾ। ਜਾਣਾ ਸਾਰੇ ਉਹ ਪਿਆਰਿਓ ਇੱਥੋਂ, ਪਰ ਯਾਦ ਰੱਖਿਓ ਜੇ, ਜਿੰਨੇ ਵੀ ਇਹ ਦੂਜੇ ਦੇ ਪਾਪ ਕੋ ਹੋ ਸਕਦਾ ਬਖਸ਼ ਦੇ ਗੁਰੂ, ਉਹ ਤੁਹਾਡੇ ਨਾਲ ਵਕਾਲਤ ਕਰ ਸਕਦਾ ਹੈ, ਪਰ ਜਿੰਨੇ ਇਹ ਮਾਰ ਲੈਣਾ ਹੱਕ, ਭਾਵੇਂ ਕਿਸੇ ਦਾ ਰੁਪਈਆ ਹੀ ਮਾਰ ਲਿਆ ਬਗਾਨੇ ਦਾ ਕਿਸੇ ਦਾ, ਭਾਵੇਂ ਚਵਾਨੀ ਮਾਰ ਲਈ, ਭਾਵੇਂ 10 ਲੱਖ ਮਾਰ ਲਿਆ, ਉੱਥੇ ਗੁਰੂ ਪੀਰ ਨੇ ਹਾਮੀ ਨਹੀਂ ਭਰਨੀ। ਇਹ ਮਨ 'ਚ ਗੰਢ ਦੇ ਲਓ, ਠੀਕ ਆ। ਇਹ ਸੰਕੋਚ ਕਰੋ, ਕਦੇ ਵੀ ਕਿਸੇ ਦਾ ਪਰਾਇਆ ਹੱਕ ਮਾਰਨ ਤੋਂ ਸੰਕੋਚ ਕਰੋ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕੋਸ਼ਿਸ਼ ਕਰੋ ਇਹ ਮੁਰਦਾ ਨਹੀਂ ਖਾਣਾ। ਕੋਈ ਆਂਦੇ ਆ ਮੁਸਲਮਾਨ ਕਹਿ ਦਿੰਦੇ ਵੀਰ ਵੀ ਅਸੀਂ ਤੇ ਭਾਜੀ ਸੂਰ ਤੇ ਸੂਰ ਤੋਂ ਬਹੁਤ ਨਫ਼ਰਤ ਕਰਦੇ ਆ, ਤੇ ਗੁਰੂ ਨਾਨਕ ਦੇ ਪਾਤਸ਼ਾਹ ਦੇ ਉਹ ਤੇ ਸੂਰ ਖਾਈ ਜਾਂਦੇ ਨੇ। ਜਦੋਂ ਪਰਾਇਆ ਹੱਕ ਖਾ ਲਿਆ, ਸਮਝੋ ਸੂਰ ਹੀ ਖਾ ਲਿਆ। ਤੇ ਹਿੰਦੂ ਆਂਦੇ ਸਾਡੀ ਗਊ ਮਾਤਾ ਹੈ, ਤੇ ਉਹ ਆਂਦੇ ਜਦੋਂ ਪਰਾਇਆ ਹੱਕ ਮਾਰ ਕੇ ਹਿੰਦੂ ਨੇ ਖਾ ਲਿਆ ਤੇ ਸਮਝ ਲਓ ਗਾਂ ਹੀ ਖਾ ਲਈ। ਤੇ ਜੇ ਸਿੱਖ ਭਰਾ ਨੇ ਤੇ ਉਹ ਆਂਦੇ ਅਸੀਂ ਝਟਕਾ ਖਾਂਦੇ ਹਾਂ, ਮੁਰਦਾ ਨਹੀਂ ਖਾਂਦੇ ਇੱਦਾਂ। ਤੇ ਜੇ ਉਹਨਾਂ ਨੇ ਛਕ ਲਿਆ ਤੇ ਮੁਰਦਾ ਖਾ ਲਿਆ ਤੇ ਉਹ ਸਮਝ ਲਓ ਛਕ ਲਿਆ ਵੀ। ਠੀਕ ਆ ਜੀ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਪਾਪ ਜਿਹੜਾ ਇਹ ਬਖਸ਼ਿਆ ਨਹੀਂ ਜੇ ਜਾਂਦਾ। ਮੈਂ ਨਹੀਂ ਆਂਦਾ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਕੇ ਆਂਦੇ ਨੇ ਇਹ ਪਾਪ ਬਖਸ਼ਿਆ। ਇੱਕ ਮੈਂ ਹੋਰ ਤੁਹਾਨੂੰ ਦੱਸ ਦਿਆਂ, ਸਾਡੇ ਬਜ਼ੁਰਗ ਨਾ, ਸਾਡੀ ਦਾਦੀ ਸਾਨੂੰ ਦੱਸਦੀ ਹੁੰਦੀ ਸੀ, ਇੱਕ ਅਣਹੁੰਦੇ ਪਾਪ ਹੁੰਦੇ ਨੇ। ਉਹ ਪਾਪ ਕਿਹੜੇ ਹੁੰਦੇ ਨੇ? ਜਿਹੜਾ ਕਿਸੇ ਨੂੰ ਪਤਾ ਵੀ ਨਹੀਂ ਤੇ ਪਾਪ ਹੋ ਗਿਆ। ਉਹ ਆਂਦੇ ਇੱਕ ਨਾ ਕੋਈ ਮਨੁੱਖ ਨਾ ਕਿਤੇ ਲੰਗਰ ਦੇ ਵਿੱਚ ਖੀਰ ਲੈ ਕੇ ਜਾ ਰਿਹਾ ਸੀ ਤੇ ਬਰਤਨ ਦਾ ਮੂੰਹ ਖੁੱਲ੍ਹਾ ਸੀ, ਮੂੰਹ ਖੁੱਲ੍ਹਾ ਸੀ ਤੇ ਉੱਤੋਂ ਇੱਲ ਕਿਤੇ ਆਂਦੇ ਸੱਪ ਫੜਿਆ ਲੈ ਕੇ ਜਾ ਰਹੀ ਤੇ ਉਹ ਸੱਪ ਕਿਤੇ ਉਹ ਗਾਗਰ ਦੇ ਵਿੱਚ ਡਿੱਗ ਪਿਆ। ਵਿੱਚ ਡਿੱਗ ਪਿਆ ਤੇ ਉਹ ਆਂਦੇ ਉਹ ਅਗਲੇ ਬੰਨੇ ਵੱਡੇ ਵੱਡੇ ਕੜਾਹੇ ਖੀਰ ਦੇ ਧਰੇ। ਹਾਂਜੀ, ਭਾਵੇਂ ਤੇ ਇਹ ਸਾਖੀ ਕਿਸੇ ਮਨ ਘੜਤ ਲਾ ਲਓ, ਜਿੱਦਾਂ ਮਰਜ਼ੀ, ਪਰ ਸਮਝਾਉਣ ਦੀ ਬਹੁਤ ਵਧੀਆ ਹੈ। ਆਂਦੇ ਜਦੋਂ ਵਿੱਚ ਡਿੱਗ ਪਿਆ ਤੇ ਜਦੋਂ ਜਾ ਕੇ ਉਹਨਾਂ ਲੱਦ ਦਿੱਤੀ ਤੇ ਖੀਰ ਦੇ ਕੜਾਹੇ ਜਿਹੜੇ ਉਹ ਬੜੇ ਬੜੇ ਵੱਡੇ ਸੀ ਤੇ ਉਹਦੇ ਵਿੱਚ ਜਦੋਂ ਪੁਰਾਣੇ ਕੜਾਹੇ ਤੁਸੀਂ ਵੇਖੇ ਨੇ ਅੱਜ ਵੀ ਹਰਿਮੰਦਰ ਸਾਹਿਬ, ਉਹ ਸੱਪ ਜਿਹੜਾ ਵਿੱਚ ਹੀ ਘੁਲ ਗਿਆ। ਉਹ ਆਂਦੇ ਉਹ ਕੀਤਾ ਵੀ ਉਹ ਜਿਹੜੀ ਜਿਹੜੀ ਖੀਰ ਜਿਨ੍ਹਾਂ ਜਿਨ੍ਹਾਂ ਨੇ ਛਕੀ ਤੇ ਉਹ ਚੜ੍ਹਾਈ ਕਰ ਗਏ। ਧਰਮਰਾਜ ਦੀ ਕਚਹਿਰੀ 'ਚ ਰੌਲਾ ਪੈ ਗਿਆ ਵੀ ਇਹ ਪਾਪ ਕਿਹਨੂੰ ਲੱਗੇ, ਇਹ ਕੀ ਬਣ ਗਿਆ? ਇਹ ਤੇ ਜਣਾ ਹੁੰਦਾ ਪਾਪ ਹੋ ਗਿਆ ਤੇ ਪਤਾ ਹੀ ਨਹੀਂ ਕਿਸੇ ਨੂੰ, ਉਹਨੂੰ ਵੀ ਨਹੀਂ ਪਤਾ, ਆਪ ਦੇ ਨਾਲ ਪੁੰਨ ਕੀਤਾ, ਪਾਪ ਹੋ ਗਿਆ। ਪਰ ਗੁਰਮੁਖੋ, ਪ੍ਰਮਾਤਮਾ ਬੜਾ ਬੇਅੰਤ ਆ।
ਆਂਹਦੇ ਕੋਈ ਸਾਧੂ ਮਹਾਤਮਾ ਕੋਈ ਜਾਣ ਡਿਆ ਸੀ ਸੰਤ, ਉਹ ਕਿਤੇ ਪਰੇ ਬੈਠੀ ਸੀ। ਆਂਹਦੇ ਨਾ, ਕਿਸੇ ਦੀ ਨਿੰਦਾ, ਕਿਸੇ ਦੀ ਮਸ਼ਕਰੀ ਕਦੀ ਨਾ ਕਰੋ ਕਿਸੇ ਨੂੰ। ਸੰਤਨ ਕੇ ਸੰਗ ਮਸ਼ਕਰੀ ਕੁਲ ਡੋਬਣ ਕੀ ਰੀਤ। ਕਦੀ ਨਾ ਕਰੋ, ਪਰਾਈ ਨਿੰਦਾ ਕਦੀ ਨਾ ਕਰੋ ਕਿਸੇ ਦੀ, ਜਿੰਨਾ ਚਿਰ ਕੋਈ ਪਤਾ ਨਹੀਂ। ਉਹ ਆਂਹਦੇ ਉਹ ਸੰਤ ਮਹਾਤਮਾ ਸੀ ਤੇ ਉਹਨੇ ਪੁੱਛ ਲਿਆ ਵੀ ਮੈਂ ਰਾਤ ਕੱਟਣੀ ਆ। ਉੱਥੇ ਕੋਈ ਵਿਭਚਾਰ ਸੀ, ਬੀਬੀ ਕੋਈ ਰਹਿੰਦੀ ਹੋਊਗੀ। ਉਹਨਾਂ ਆਖਿਆ, ਬਾਬਾ ਜੀ, ਐਂ ਕਰੋ, ਉਹ ਕਮਰਾ ਸਾਹਮਣੇ ਹੈਗਾ ਜੀ, ਉੱਥੇ ਚੱਲ ਜਾਓ, ਸੌਖੀ ਰਾਤ ਲੰਘ ਜੂਗੀ, ਗੱਫਾ ਪਾਣੀ ਵਧੀਆ ਮਿਲ ਜੂਗਾ, ਹੈ ਨਾ। ਉਹਨੇ ਟਿੱਚਰ ਕਰ ਦਿੱਤੀ ਉਹਨੂੰ, ਉਹ ਭੁੱਜੀ ਹੋਈ ਰੂਹ ਸੀ, ਠੀਕ ਹੈ ਜੀ। ਤੇ ਪਰਮੇਸ਼ਰ ਨੂੰ ਹੁਕਮ ਹੋ ਗਿਆ, ਉਹਨੇ ਆਖਿਆ, ਜਿੰਨਾ ਵੀ ਪਾਪ ਹੋਇਆ ਇਹਨਾਂ ਦੇ ਮੱਥੇ ਮੜ੍ਹ ਦਿਓ। ਅਣਹੁੰਦਾ ਪਾਪ ਜਿਹੜਾ ਨਾ, ਜਿਹਨੂੰ ਕੋਈ ਨਹੀਂ ਪਤਾ ਹੀ ਨਹੀਂ ਹੁੰਦਾ ਵੀ ਪਾਪ ਯਾਰ ਮੈਨੂੰ ਤਾਂ ਅਚਨਚੇਤ ਹੋ ਗਿਆ, ਉਹ ਲੱਗਣਾ ਤੇ ਹੈ ਕਿਸੇ ਨੂੰ। ਇਸ ਕਰਕੇ ਆਂਹਦੇ ਕਿਸੇ ਦੀ ਨਿੰਦਿਆ, ਕਿਸੇ ਦੀ ਐਦਾਂ ਦਾ ਮਤ ਕਰੋ ਵੀ ਕਿਸੇ ਦੇ ਅਣਹੁੰਦੇ ਪਾਪ ਆਪਣੇ ਮੱਥੇ ਤੇ ਮੜ੍ਹਾ ਕੇ ਬਹਿ ਜਾਓ, ਇਹ ਵੀ ਮੜ੍ਹੇ ਜਾਂਦੇ ਜੋ। ਚੇਤਾ ਰੱਖਿਓ ਖਾਲਸਾ ਜੀ। ਗੁਰੂ ਪਾਤਸ਼ਾਹ ਕਿਰਪਾ ਕਰਨ। ਇੰਨਾ ਕੁਝ ਕਹਿੰਦੇ ਫਤਿਹ ਬੁਲਾਈਏ ਜੀ। ਭਾਈ ਗੁਲਜ਼ਾਰ ਸਿੰਘ ਘਰਿਆਲਾ। ਵਾਹਿਗੁਰੂ ਕਿਰਪਾ ਕਰੇ ਸਾਨੂੰ ਇਹਨਾਂ ਚੀਜ਼ਾਂ ਤੋਂ, ਚੁਗਲੀ ਨਿੰਦਿਆ ਤੋਂ, ਇਹ ਹੱਕ ਪਰਾਏ ਤੋਂ, ਸਤਿਗੁਰੂ ਮਹਾਰਾਜ ਨੇ ਕਾਮ ਕ੍ਰੋਧ ਲੋਭ ਮੋਹ ਤੋਂ ਬਚਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਵਿਣ ਤੁਧ ਹੋਰ ਜੋ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਉਹ ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਨਾਮ ਤੋਂ ਬਿਨਾਂ ਭੁੱਖ ਨਹੀਂ ਉਤਰਨੀ, ਤ੍ਰਿਸ਼ਨਾ ਵੱਧਦੀ ਜਾਂਦੀ ਆ। ਸਹਿਸ ਖਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਇਹ ਤ੍ਰਿਪਤੀ ਨਹੀਂ ਹੁੰਦੀ, ਬੰਦਾ ਮੁੱਕ ਜਾਂਦਾ ਹੈ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਕਿਰਪਾ ਕਰੋ, ਮਿਹਰ ਕਰੋ, ਸਿੱਖ ਪੰਥ ਨੂੰ ਏਕਤਾ, ਇਤਫਾਕ, ਚੜ੍ਹਦੀ ਕਲਾ ਬਖਸ਼ੋ, ਹਰ ਮੈਦਾਨੇ ਫਤਿਹ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।